ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਜੁੱਜੋਵਾਲ, ਇਹ ਆਪਣੀ ਮਾਤਾ ਆ ਤੇ ਇੱਥੇ ਅਸੀਂ ਹਾਲਾਤ ਵੇਖੇ ਆ ਇਹਨਾਂ ਦੇ, ਆ ਮਕਾਨ ਢੱਠ ਕੇ ਢਹਿ ਢੇਰੀ ਹੋ ਗਏ ਆ। ਇਹ ਮਾਤਾ ਨੇ ਮੈਨੂੰ ਫੋਨ ਕੀਤਾ ਸੀ ਵੀ ਆਹ ਗੱਲਬਾਤ ਆ, ਥੋੜਾ ਘਰ ਆਣ ਕੇ ਵੇਖ, ਤੇ ਘਰ ਆਣ ਕੇ ਵੇਖਿਆ ਸਭ ਢਹਿ ਢੇਰੀ ਹੋਇਆ। ਇਹ ਤੇ ਆਂਦੀ ਵੀ ਮੈਂ ਆਪਣਾ ਥਾਂ, ਮੇਰੇ ਕੋਲ ਕਿੱਲਾ ਖੰਡ ਹੈਗਾ, ਮੈਂ ਵੇਚ ਕੇ ਤੇ ਆਪਣੇ ਮਕਾਨ ਬਣਾ ਲੈਣੀ ਆ। ਤੇ ਮੈਂ ਆਖਿਆ ਵੀ ਨਹੀਂ, ਥਾਂ ਕਾਹਲੀ ਵੇਚਣਾ, ਥਾਂ ਤੇ ਤੇਰੀ ਰੋਜੀ ਰੋਟੀ ਆ, ਸਾਰੀ ਉਮਰ ਤੂੰ ਖਾਣਾ ਆ, ਹੈਂ। ਇੱਥੋਂ ਕਿੱਲੇ ਤੋਂ ਕੋਈ ਲਾਲਾ ਠੇਕੇ ਤੇ ਦੇ ਦੂ, ਲਾਲਾ ਆਪ ਬੀਜ ਲੂ, ਖਾਣ ਜੋਗਾ ਤੇ ਹੈਗਾ ਇਹਦੇ ਕੋਲ।
ਨਹੀਂ, ਮਾਤਾ ਕੋ ਕੋਈ ਇਨਕਮ ਆਫ ਸੋਰਸ ਹੈਗਾ ਕੋਈ?
ਕੋਈ ਕੋਈ- ਕੋਈ ਕਮਾਉਣ ਵਾਲਾ ਸਾਧਨ ਨਹੀਂ ਆ।
ਕਮਾਉਣ ਵਾਲਾ ਸਾਧਨ ਕੋਈ?
ਇੱਕ ਮੁੰਡਾ ਬ- ਇੱਕ ਇੱਕ ਮੁੰਡਾ ਵੱਡਾ ਸੀ, ਉਹ ਪੂਰਾ ਹੋ ਗਿਆ ਤੇ ਇਹਨਾਂ- ਆਦਮੀ ਇਹਨਾਂ ਦਾ ਪੂਰਾ ਹੋ ਗਿਆ।
ਆਦਮੀ ਮੇਰਾ ਵੀ ਪੂਰਾ ਹੋ ਗਿਆ। ਆ ਮੁੰਡਾ ਸ਼ਦਾਈ
ਆ ਮੁੰਡਾ ਜਿਹੜਾ ਸ਼ਦਾਈ ਜਿਹਾ ਇੱਥੇ ਤੁਰਿਆ ਫਿਰਦਾ ਸੀ ਤੇ ਉਹ ਨਾ ਤੇ ਕੋਈ ਕੰਮ ਕਰਦਾ ਹੀ, ਨਾ ਲੈਣ ਨਾ ਦੇਣ, ਠੀਕ ਆ। ਐਦਾਂ ਹੀ ਕਦੀ ਉੱਧਰ ਬਹਿ ਤੇ ਕਦੀ ਉੱਧਰ ਬਹਿ, ਟਾਈਮ ਪਾਸ। ਇਹਦੇ ਲਾਗੇ ਕੋਈ ਨਹੀਂ ਲੱਗਦਾ।
ਮੇਰੇ ਕੋਈ
ਬਸ ਮਾਤਾ ਸਮਾਨ ਤੁਸੀਂ ਵੇਖ ਹੀ ਲਿਆ ਕਿਦਾਂ ਖਿਲੜਿਆ ਤੇ ਮਕਾਨ ਵੇਖ ਲਓ ਸਾਰੇ ਢਹਿ ਢੇਰੀ ਹੋਏ। ਕੋਈ ਮੇਰਾ ਵੀਰ ਆਣ ਕੇ ਇਹਨਾਂ ਦੀ ਬਾਂਹ ਫੜੇ, ਜੇ ਕੋਈ ਸਮਾਨ ਸੇਵਿੰਗ ਸੇਵਿੰਗ ਹੈਗਾ ਉਹ ਫੜੇ, ਜੇ ਕੋਈ ਮਤਲਬ ਕੋਈ ਸੰਸਥਾ ਹੈਗੀ ਆ ਉਹ ਆਣ ਕੇ ਬਾਂਹ ਫੜੇ। ਖਾਲੀ ਦੋ ਮਕਾਨ ਪਾ ਦੇ ਖਾਲੀ, ਹੋਰ ਕੁਝ ਨਹੀਂ ਚਾਹੀਦਾ। ਜੇ ਆਖਣ ਵੀ ਇਹਨਾਂ ਨੂੰ ਪੈਸੇ ਕੋਈ ਪਏ ਆ ਜਾਂ ਇਦਾਂ ਉਦਾਂ, ਬੈਂਕ ਸਾਰਾ ਇਹਨਾਂ ਦਾ ਚੈੱਕ ਕਰਾਉਣ ਨੂੰ ਅਸੀਂ ਤਿਆਰ ਆ। ਕੋਈ ਇਹੋ ਜਿਹਾ ਫਰਾਡ ਵਾਲਾ ਕੰਮ ਨਹੀਂ, ਆਣ ਕੇ ਪਹਿਲਾਂ ਚੈੱਕ ਕਰਨ, ਚੈੱਕ ਕਰਕੇ ਫਿਰ ਪੈਸੇ ਪਾਉਣ, ਠੀਕ ਆ। ਉਦਾਂ ਵੀ ਤਾਂ ਲੋਕ ਇੰਨੀ ਸੇਵਾ ਕਰਨ ਦੇ ਆ, ਉਹ ਸੇਵਾ ਲੱਗਣ ਦੀ ਸੇਵਾ ਤੇ ਇਹੋ ਜਿਹੇ ਥਾਵਾਂ ਤੇ ਲੱਗਦੀ ਆ।
ਅਜੇ ਤੱਕ ਪਹੁੰਚਿਆ ਕੋਈ ਸਮ- ਤੁਹਾਡੇ ਕੋਲ ਕੋਈ?
ਕੋਈ ਨਹੀਂ ਪਹੁੰਚਿਆ।
ਕੋਈ ਵੀ ਨਹੀਂ ਪਹੁੰਚਿਆ।
ਇਹਨਾਂ ਨੂੰ ਪੁੱਛ ਲਓ ਮਾਤਾ
ਕੋਈ ਵੀ ਨਹੀਂ ਪਹੁੰਚੇ, ਅਜੇ ਨਹੀਂ ਕੋਈ ਵੀ ਆਇਆ ਸਾਡੇ ਕੋਲ। ਤੇ ਮੈਂ ਤਾਂ ਅੱਗੇ ਦੁਖੀ ਹੋ ਗਈ ਆ। ਮੇਰਾ ਸਿਰ ਦਾ ਸਾਈਂ ਵੀ ਮਰ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਤੇ ਰੋਂਦੀ ਫਿਰਦੀ।
ਚੱਲ ਚੱਲ।
ਕੀ ਕਰਾਂ ਮੈਂ? ਮੇਰੇ ਕੋਠੇ ਵੀ ਢਹਿ ਗਏ ਨੇ। ਹੁਣ ਮੈਨੂੰ ਲੋਕੀ ਆਂਦੇ ਨੇ ਪੈਲੀ ਜਿਹੜੀ ਵਿਗਾ ਉਹ ਵੀ ਦੇ ਦੇ ਸਾਨੂੰ। ਮੈਂ ਬੜੀ ਦੁਖੀ ਹੋ ਗਈ। ਕੀ।